ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਅੱਜ ਤਰੀਕ ਆ 8 ਸਤੰਬਰ 2024, 1 ਵੱਜ ਕੇ 50 ਮਿੰਟ। ਤੇ ਮੇਰੇ ਨਾਲ ਜਗਤਾਰ ਭਾਜੀ, ਮਨਦੀਪ ਸਿੰਘ ਖਾਲਸਾ ਜੀ ਤੇ ਮਨਦੀਪ ਸਿੰਘ ਰਾਮਪੁਰਾ ਜੀ। ਅਸੀਂ ਹੁਸ਼ਿਆਰਪੁਰ ਤੋਂ ਰਵਾਨਾ ਹੋਣ ਲੱਗੇ ਹਾਂ ਲੁਧਿਆਣਾ ਲਈ, ਲੁਧਿਆਣਾ CMC hospital. ਬਹੁਤ ਇੱਕ ਦੁੱਖ ਵਾਲੀ ਖਬਰ ਆ ਕਿ ਸਾਡਾ ਇੱਕ ਡਰਾਈਵਰ ਵੀਰ ਗਵਾਲੀਅਰ ਤੋਂ, ਡਬਰੇ ਤੋਂ ਵੀਰ ਗੱਡੀ ਲੈ ਕੇ ਆਇਆ ਹੋਇਆ ਸੀਗਾ ਤੇ ਕੱਲ੍ਹ ਰਾਤੀਂ 7 ਤਰੀਕ ਰਾਤ ਨੂੰ ਵੀਰ 1-1:30 ਵਜੇ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਪਹੁੰਚਾ। ਉੱਥੇ ਵੀਰ ਨੇ ਗੱਡੀ ਆਪਣੀ ਰੋਕ ਲਈ ਰੈਸਟ ਕਰਨ ਦੇ ਲਈ ਤੇ ਵੀਰ ਉੱਥੇ ਸੌਂ ਗਿਆ। ਤੇ ਸਵੇਰੇ ਜਦੋਂ ਵੀਰ ਉਹ 5 ਵਜੇ ਉੱਠਿਆ ਤੇ ਵੀਰ ਜੀ, ਦੋ ਬੰਦਿਆਂ ਨੇ ਉਹਨੂੰ ਫੜ ਕੇ ਉਹਨਾਂ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਤੇ ਤੀਜੇ ਨੇ ਪਿੱਛੋਂ ਉਹਦੀ ਸਾਹ ਵਾਲੀ ਰਗ ਜਿਹੜੀ ਆ ਉਹ ਕੱਟ ਦਿੱਤੀ ਆ। ਤੇ ਸਾਨੂੰ ਫੋਨ ਆਇਆ ਸੀਗਾ ਹੁਣ ਤੋਂ 3 ਕੁ ਘੰਟੇ ਪਹਿਲਾਂ ਵੀ ਬਾਈ ਉੱਥੇ ਪਹੁੰਚੋ, ਹੈ ਨਾ। ਤੇ ਡਬਰਿਓਂ ਫੋਨ ਆਇਆ ਸੀ ਆਪਾਂ ਨੂੰ ਗਵਾਲੀਅਰ ਤੋਂ। ਤੇ ਅਸੀਂ ਹੁਣ ਜਾ ਰਹੇ ਹਾਂ ਚਾਰੇ ਜਾਣੇ ਬ੍ਰਦਰ ਗਰੁੱਪ ਹੁਸ਼ਿਆਰਪੁਰ ਤੋਂ। ਬੇਨਤੀ ਇਹ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤੇ ਜਿਹੜੇ ਆਪਣੇ ਬ੍ਰਦਰ ਗਰੁੱਪ ਵਾਲੇ ਲੁਧਿਆਣੇ ਵਾਲੇ ਵੀਰ ਆ, ਉਹ ਵੀ ਜਲਦੀ ਤੋਂ ਜਲਦੀ ਸਾਨੂੰ ਕਾਲ ਕਰੋ ਤੇ ਉੱਥੇ ਹਸਪੀਟਲ ਪਹੁੰਚੋ, ਕਿਉਂਕਿ ਕਿਸੇ ਵੀ ਚੀਜ਼ ਦੀ ਲੋੜ ਆ, ਆਪਾਂ ਉਹਨਾਂ ਦੀ ਪੂਰੀ ਕਰਾਂਗੇ। ਦੂਜੀ ਸਟੇਟ 'ਚੋਂ ਡਰਾਈਵਰ ਵੀਰ ਆਇਆ ਹੋਇਆ ਹੈ ਨਾ, ਆਪਣੇ ਪੰਜਾਬ ਦਾ ਹੋਵੇ, ਚਲੋ ਲੱਖ ਰਿਸ਼ਤੇਦਾਰ ਆ, 100 ਬੰਦੇ ਹੋਰ ਹੁੰਦੇ ਆ, ਪਰ ਉਹ ਡਬਰੇ ਤੋਂ ਆਏ ਹੋਏ ਆ ਤੇ ਆਪਾਂ ਉਹਨਾਂ ਕੋਲ ਜਿੰਨੀ ਜਲਦੀ ਹੋ ਸਕਦਾ ਲੁਧਿਆਣਾ CMC hospital ਪਹੁੰਚਣਾ ਆ। ਤੇ ਵੀਰ ਨੂੰ ਜਿਹੜਾ ਆ ਹੈ ਨਾ, ਤੁਹਾਡੀਆਂ ਦੁਆਵਾਂ ਦੀ ਲੋੜ ਆ, ਉਹਦੀ ਜਾਨ ਬਚ ਜਾਵੇ। ਕੋਈ ਵੀ ਹੈ ਨਾ ਵੀ ਜਿਹੜਾ ਕਿਸੇ ਦੇ ਪਰਿਵਾਰ ਦਾ ਬੰਦਾ ਇਦਾਂ ਨਹੀਂ ਜਾਣਾ ਚਾਹੀਦਾ। ਤੇ ਬਾਕੀ ਜਿਹੜੀ ਗੱਲਬਾਤ ਉੱਥੇ ਪਹੁੰਚ ਕੇ ਸਾਰੀ ਆਪਾਂ ਇੱਕਦਮ ਤੁਹਾਡੇ ਨਾਲ ਕਲੀਅਰ ਕਰਾਂਗੇ, ਕਿਵੇਂ ਆ, ਕਿੱਦਾਂ ਆ। ਹੁਣ ਇਹ ਵੀਡੀਓ ਪਾਉਣ ਦਾ ਇਹ ਮਤਲਬ ਸੀਗਾ ਵੀ ਬਾਈ ਸਾਰਿਆਂ ਨੂੰ ਪਤਾ ਲੱਗੇ ਵੀ ਆਹ ਕੰਮ ਹੋਇਆ ਕੱਲ੍ਹ ਰਾਤੀਂ, ਤੇ ਸਾਡੇ ਜਿਹੜੇ ਲੁਧਿਆਣੇ ਵਾਲੇ ਡਰਾਈਵਰ ਵੀਰ ਆ, ਉਹ ਜਲਦੀ ਤੋਂ ਜਲਦੀ CMC hospital ਪਹੁੰਚੋ। ਬਾਕੀ ਖਾਲਸਾ ਜੀ ਤੁਹਾਨੂੰ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਵੇਰੇ ਆਪਣੇ ਬ੍ਰਦਰ ਗਰੁੱਪ ਦੇ WhatsApp group ਦੇ ਵਿੱਚ ਵੀ ਇੱਕ ਬੇਨਤੀ ਕੀਤੀ ਸੀ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਆ, ਸਾਡੇ ਡਰਾਈਵਰੀ ਮਹਿਕਮੇ ਦੇ ਦੁਸ਼ਮਣ ਬਣੇ ਹੋਏ ਆ। ਤੇ ਇੰਨੀ ਮਿਹਨਤਾਂ ਕਰਕੇ ਸਾਡੇ ਡਰਾਈਵਰ ਵੀਰ ਘਰ ਪਰਿਵਾਰ ਆਪਣੇ ਕਈ ਕਈ ਦਿਨ ਨਹਾਉਂਦੇ ਨਹੀਂ, ਭੁੱਖੇ ਰਹਿ ਕੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਕੇ ਕਿਤੇ ਆਪਣੇ ਗੱਡੀਆਂ ਦਾ ਕੰਮ ਚਲਾ ਰਹੇ ਆ, ਤੇ ਫਿਰ ਵੀ ਇਹ ਲੋਕ ਸਾਨੂੰ ਜੀਣ ਨਹੀਂ ਦੇ ਰਹੇ। ਚਲੋ ਹੁਣ ਉਹ ਜਿਹੜੀ ਸਾਡੇ ਵੀਰ ਨਾਲ ਘਟਨਾ ਵਾਪਰ ਗਈ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਆ ਕਿ ਉਹਨੂੰ ਜਲਦੀ ਤੋਂ ਜਲਦੀ ਸਿਹਤਮੰਦ ਕਰਨ। ਅਸੀਂ ਵੀ ਹੁਣ ਬ੍ਰਦਰ ਗਰੁੱਪ ਦੇ ਮੈਂਬਰ ਉੱਥੇ ਪਹੁੰਚ ਰਹੇ ਆ, ਹੋਰ ਵੀ ਸਾਡੇ ਮੈਂਬਰ ਉੱਥੇ ਪਹੁੰਚ ਰਹੇ ਆ। ਉਸ ਤੋਂ ਬਾਅਦ ਕੀ ਕਾਰਵਾਈ ਹੋਏਗੀ, ਅਸੀਂ ਮੰਜੀ ਸਾਹਿਬ ਜਾਵਾਂਗੇ, ਪੁਲਿਸ ਸਟੇਸ਼ਨ ਵੀ ਜਾਵਾਂਗੇ, ਗੱਲਬਾਤ ਕਰਦੇ ਆ, ਕਿਉਂਕਿ ਜਿਹੜੇ ਚੋਰ ਫੜਨੇ ਕੋਈ ਔਖੀ ਗੱਲ ਨਹੀਂ ਆ ਪ੍ਰਸ਼ਾਸਨ ਵਾਸਤੇ, ਲੇਕਿਨ ਇਸ ਵਿੱਚ ਸਾਨੂੰ ਪ੍ਰਸ਼ਾਸਨ ਦਾ ਬਹੁਤ ਵੱਡਾ ਸਾਥ ਚਾਹੀਦਾ। ਤੇ ਹੁਣ ਪਹੁੰਚਦੇ ਆ ਹਸਪੀਟਲ, ਉਸ ਤੋਂ ਗਾਂਹ ਦੀ ਜਾਣਕਾਰੀ ਤੁਹਾਨੂੰ ਜ਼ਰੂਰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।